ਦੋਹਰਾ। ਫਿਰ ਬੰਦੈ ਖਾਲਸੈ ਕਹਿਓ, ਤੁਮ ਘੜੀਆਂ ਚਾਰ ਲੜਾਓ। ਫਿਰ ਖਾਲਸੇ ਨੂੰ ਬੰਦੇ ਬਹਾਦਰ ਨੇ ਕਿਹਾ ਕਿ ਮਾਲਕ ਕਹਿਣ ਲੱਗਿਆ ਕਿ ਖਾਲਸਾ ਜੀ, ਚਾਰ ਘੜੀਆਂ ਤਾਂ ਤੁਸੀਂ ਲੜੋ ਅੱਗੇ ਹੋ ਕੇ, ਉਦੋਂ ਬਾਅਦ ਮੈਂ ਆਪਣੇ ਆਪ ਇਹ ਸਾਰੀ ਕਮਾਂਡ ਸੰਭਾਲ ਲਵਾਂਗਾ। ਮਾਲਕ ਤੇ ਹੱਥ ਜੋੜ ਕੇ ਔਰ ਮੈਂ ਲੇਗ ਬਖਸ਼ਾਏ। ਤੇ ਅਜੇ ਉਹਨਾਂ ਦੀ ਹਾਰ ਦਾ ਸਮਾਂ ਨਹੀਂ ਆਇਆ, ਬਾਕੀ ਸਮਾਂ ਮੈਂ ਮਾਲਕ ਅੱਗੇ ਹੱਥ ਜੋੜਾਂਗਾ, ਅਰਦਾਸ ਕਰੂੰਗਾ, ਤੇ ਬਖਸ਼ਾ ਲਊਂਗਾ। ਚਾਰ ਘੜੀਆਂ ਲੜੋ ਚੱਲ ਕੇ ਤੇ ਫੇਰ ਮੈਂ ਆ ਜਾਂਦਾ ਹਾਂ, ਤੇ ਫਿਕਰ ਨਾ ਕਰੋ, ਤੁਸੀਂ ਚਾਰ ਘੜੀਆਂ ਇੱਕ ਵਾਰੀ ਦੁਸ਼ਮਣ ਨੂੰ ਰੋਕਣਾ ਕਰੋ। ਚੌਪਈ। ਸਿੱਖਨ ਕਿਉ ਘੜੀ ਇੱਕ ਭਾਰੀ। ਸਿੱਖ ਕਹਿਣ ਲੱਗੇ ਚਾਰ ਘੜੀਆਂ ਬਹੁਤ ਜ਼ਿਆਦਾ ਟਾਈਮ ਹੈ, ਬਹੁਤ ਜ਼ਿਆਦਾ ਸਮਾਂ ਹੈ, ਸਾਨੂੰ ਤਾਂ ਇੱਕ ਘੜੀ ਵੀ ਮੁਸ਼ਕਲ ਹੋ ਗਈ ਹੈ, ਇੱਕ ਘੜੀ ਨਹੀਂ ਲੜ ਸਕਦੇ। ਹਮ ਤੇ ਪਲ ਨ ਸਕੈ ਸੰਭਾਰੀ। ਸਾਥੋਂ ਤਾਂ ਇੱਕ ਪਲ ਵੀ ਸੰਭਾਲਿਆ ਜਾਂਦਾ ਨਹੀਂ ਹੈ, ਐਸੀ ਸਖਤ ਲੜਾਈ ਹੋ ਗਈ ਹੈ। ਖਾਲਕ ਹੱਥ ਬਿਨ ਸਿਰ ਹਮ ਆਏ। ਕਹਿੰਦੇ ਸਿੰਘ ਪੁੱਛਦੇ ਨੇ ਕਿ ਇਹ ਦੱਸੋ, ਜੇ ਮਾਲਕ ਦਾ ਹੱਥ ਸੀ ਸਾਡੇ ਸਿਰ ਤੇ ਤਾਂ ਹੀ ਅਸੀਂ ਆਏ ਹਾਂ, ਮਾਲਕ ਤੋਂ ਬਿਨਾਂ ਹੀ ਅਸੀਂ ਆਏ ਹਾਂ, ਅਸੀਂ ਸਰਹੰਦ ਵਿੱਚ ਜੰਗ ਕਰਨ। ਹਮ ਕਿਮ ਬਚੈ ਤੁਰਕ ਆਗੇ ਪਾਏ। ਤੁਰਕਾਂ ਦੇ ਅੱਗੇ ਪਾ ਦਿੱਤਾ ਹੈ ਸਾਨੂੰ, ਅਸੀਂ ਕਿਵੇਂ ਬਚਾਂਗੇ, ਕਿਉਂਕਿ ਅੱਗੇ ਫੌਜ ਜਿਹੜੀ ਹੈ ਬਜੀਦੇ ਦੀ ਬਹੁਤ ਵੱਡੀ ਹੈ ਤੇ ਉਹ ਤੋਪਾਂ ਦੇ ਵਾਰ ਕਰ ਰਹੇ ਨੇ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਇਸ ਕਰਕੇ ਆਪ ਜੀ ਕਿਰਪਾ ਕਰੋ, ਤੁਸੀਂ ਸਾਡੇ ਅੱਗੇ ਲੱਗੋ ਤੇ ਅਸੀਂ ਤੁਹਾਡੇ ਪਿੱਛੇ ਹਾਂ। ਹਮ ਪਰਿਓ ਜਹਾਜ਼ ਸਮੁੰਦਰ ਮਾਹੀ। ਕਿਉਂਕਿ ਹੁਣ ਤਾਂ ਸਾਡਾ ਬਾਬਾ ਕਹਿੰਦੇ ਨੇ ਜਹਾਜ਼ ਜਿਹੜਾ ਸਮੁੰਦਰ ਵਿੱਚ ਘਿਰ ਗਿਆ, ਫਸ ਗਿਆ। ਜਿਵੇਂ ਤੂਫਾਨ ਵਿੱਚ ਜਹਾਜ਼ ਫਸ ਜਾਵੇ, ਫਿਰ ਵਾਹਿਗੁਰੂ ਰੱਖੇ ਤਾਂ ਰਹਿੰਦਾ, ਨਹੀਂ ਤਾਂ ਫਿਰ ਕਹਿੰਦੇ ਨੇ ਡੁੱਬ ਜਾਂਦਾ, ਤੂਫਾਨ ਦੇ ਵਿੱਚ ਨੁਕਸਾਨ ਖਾ ਜਾਂਦਾ ਹੈ। ਭਾਵੇਂ ਰਾਖੇ ਭਾਵੇਂ ਦੇਹੋ ਡੁਬਾਈ। ਭਾਵੇਂ ਹੁਣ ਬਚਾ ਲਓ ਤੇ ਭਾਵੇਂ ਹੁਣ ਡੋਬ ਲਓ, ਖਾਲਸਾ ਪੰਥ ਦਾ ਜਿਹੜਾ ਜਹਾਜ਼ ਹੈ ਇਹ ਸਮੁੰਦਰ ਦੀ ਘੁੰਮਣ ਘੇਰੀ ਦੇ ਵਿੱਚ ਪੈ ਗਿਆ, ਭਾਵ ਕਿ ਦੁਸ਼ਮਣ ਜਿਹੜਾ ਬਹੁਤ ਜ਼ਿਆਦਾ ਉੱਤੋਂ ਦੀ ਹੋ ਗਿਆ ਹੈ। ਤੁਮ ਮਾਲਕ ਹੋਏ ਰੱਖੋ ਬਚਾਈ। ਤੁਸੀਂ ਬਾਬਾ ਜੀ ਮਾਲਕੋ, ਜਥੇਦਾਰ ਜੀ ਮਾਲਕੋ, ਤੇ ਇਸ ਕਰਕੇ ਤੁਸੀਂ ਪੰਥ ਨੂੰ ਬਚਾਉਣਾ ਕਰੋ। ਪੰਥ ਜਿਹੜਾ ਉਹ ਤਾਂ ਬੜਾ ਜ਼ਬਰਦਸਤੀ ਨਾਲ ਲੜ ਰਿਹਾ ਹੈ। ਤੁਰਕ ਆਟਾ ਹਮ ਲੂਣ ਨਾਹੀ।
ਤੇ ਕਹਿੰਦੇ ਨੇ ਤੁਸੀਂ ਗਿਣਤੀ ਦਾ ਹਿਸਾਬ ਲਾ ਕੇ ਦੇਖੋ, ਤੁਰਕ ਤਾਂ ਆਟੇ ਦੇ ਸਮਾਨ ਹੈ ਤੇ ਅਸੀਂ ਨੂਣ ਸਮਾਨ ਆ। ਇਸ ਕਰਕੇ ਨਮਕ ਜਿਹੜਾ ਥੋੜ੍ਹਾ ਹੁੰਦਾ, ਆਟਾ ਬਹੁ ਗਿਣਤੀ 'ਚ ਹੁੰਦਾ। ਤੁਰਕ ਆਟੇ ਦੇ ਸਮਾਨ ਨੇ ਤੇ ਅਸੀਂ ਨਮਕ ਦੇ ਸਮਾਨ ਹਾਂ। ਕਿਮ ਹਮ ਇਨ ਸੰਗ ਪੁੱਜੈ ਲੜਾਈ, ਇਸ ਕਰਕੇ ਅਸੀਂ ਇਹਨਾਂ ਨਾਲ ਪੁੱਗ ਨਹੀਂ ਸਕਦੇ ਲੜਾਈ ਦੇ ਵਿੱਚ। ਇਹਨਾਂ ਦੀ ਗਿਣਤੀ ਬਹੁਤ ਵੱਡੀ ਹੈ, ਬਹੁਤ ਵੱਡੀ ਗਿਣਤੀ 'ਚ ਜਿਹੜਾ ਵਜੀਦਾ ਚੜ੍ਹ ਕੇ ਸਾਡੇ 'ਤੇ ਆ ਗਿਆ ਹੈ। ਚਾਰ ਘੜੀ ਹਮ ਕਬ ਇਨ ਠੱਲੈ, ਚਾਰ ਘੜੀ ਅਸੀਂ ਕਿਵੇਂ ਠੱਲਾਂਗੇ, ਸਾਡੇ 'ਚ ਇੰਨੀ ਸਮਰੱਥਾ ਨਹੀਂ ਜਿਹੜਾ ਕਿ ਅਸੀਂ ਇਹਨਾਂ ਨੂੰ ਚਾਰ ਘੜੀਆਂ ਠੱਲ ਲਈਏ, ਕਿਉਂਕਿ ਇਹ ਫੌਜ ਆਪਣੇ ਆਪ ਲੜ ਰਹੀ ਹੈ। ਆਪ ਕਿਰਪਾ ਕਰੋ, ਅੱਗੇ ਆਓ। ਤੁਮ ਬਿਨ ਬਚੈ ਨ ਹਮ ਇੱਕ ਪੱਲੈ, ਤੇ ਦੇਖ ਲਓ ਕਿ ਜਿੰਨਾ ਚਿਰ ਤੁਸੀਂ ਖੜ੍ਹੇ ਨਹੀਂ ਹੁੰਦੇ ਅਸੀਂ ਸ਼ਸਤਰ ਨਹੀਂ ਚਲਾਉਂਦੇ, ਓਨਾ ਚਿਰ ਇੱਕ ਪਲ ਨਹੀਂ ਸਾਥੋਂ ਖੜਿਆ ਜਾਂਦਾ, ਕਿਉਂਕਿ ਸਾਹਮਣੇ ਜਿਹੜਾ ਨਾ ਬਹੁਤ ਭਾਰੀ ਤਰੀਕੇ ਦੀ ਜਿਹੜੀ ਹੈ ਫੌਜ ਆ ਰਹੀ ਹੈ। ਤੁਮ ਬਿਨ ਘੜੀ ਇੱਕ ਹਮ ਨਹੀਂ ਲੜੈ, ਕਹਿੰਦੇ ਤੁਹਾਥੋਂ ਬਿਨਾਂ ਅਸੀਂ ਇੱਕ ਘੜੀ ਵੀ ਨਹੀਂ ਲੜ ਸਕਦੇਗੇ। ਤੁਮ ਬਿਨ ਇੱਕ ਘੜੀ ਮੈਂ ਮਰੈ, ਤੁਹਾਡੇ ਤੋਂ ਬਿਨਾਂ ਅਸੀਂ ਇੱਕ ਘੜੀ ਦੇ ਵਿੱਚ ਸਾਰੇ ਖਤਮ ਹੋ ਜਾਵਾਂਗੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜਿੰਨੀਆਂ ਜੰਗਾਂ ਬਾਬਾ ਜੀ ਲੜੀਆਂ ਨੇ, ਤੁਸੀਂ ਤਾਂ ਉਹਨਾਂ ਜੰਗਾਂ ਵਿੱਚ ਨਹੀਂ ਸੀ। ਅਸੀਂ ਉਹ ਜੰਗਾਂ ਦੇਖੀਆਂ ਨੇ, ਨਦੌਣ ਦਾ ਯੁੱਧ ਦੇਖਿਆ, ਭੰਗਾਣੀ ਦਾ ਯੁੱਧ ਦੇਖਿਆ, ਹੋਰ ਯੁੱਧ ਦੇਖੇ ਨੇ, ਚਮਕੌਰ ਸਾਹਿਬ ਦਾ ਯੁੱਧ ਦੇਖਿਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਰਬੰਸਦਾਨੀ ਪਿਤਾ ਆਪ ਮੂਹਰੇ ਹੋ ਕੇ ਲੜਦੇ ਸੀ, ਉਦੋਂ ਪਿੱਛੇ ਸਿੰਘ ਹੁੰਦੇ ਸੀ। ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਅੱਗੇ ਲਓ ਲੱਗੋ ਤੇ ਫਿਰ ਅਸੀਂ ਪਿੱਛੇ ਜਿਹੜਾ ਹੈ ਆ ਕੇ ਲੜਾਂਗੇ, ਤੁਹਾਡੇ ਤੋਂ ਬਿਨਾਂ ਅਸੀਂ ਲੜ ਨਹੀਂ ਸਕਦੇ। ਤੋਪ ਜਮੂਰਨ ਸੋ ਉੱਡ ਜਾਹੀ, ਤੋਪ ਜਮੂਰਿਆਂ ਦੇ ਮਾਰਿਆਂ ਉੱਡ ਜਾਵਾਂਗੇ। ਇੰਨੀ ਹਨੇਰੀ ਆ ਰਹੀ ਹੈ, ਇੰਨਾ ਭਾਰੀ ਯੁੱਧ ਹੋ ਰਿਹਾ, ਇੰਨੀਆਂ ਤੋਪਾਂ ਚੱਲ ਰਹੀਆਂ ਨੇ। ਦੋਹਰਾ ਜਿਮ ਤੁਮ ਪਿਰਥਮੈ ਥੋ ਕਹਿਓ, ਹਮ ਤੋਪਨ ਲਗਨ ਨਾ ਦੇ। ਤੇ ਕਹਿੰਦੇ ਬੰਦਾ ਬਹਾਦਰ ਸ਼ੇਖੀਆਂ ਮਾਰਦਾ ਹੁੰਦਾ ਸੀ ਕਿ ਪੰਥ ਵਿੱਚ ਬੈਠ ਕੇ ਜੇ ਕਿਤੇ ਸਿਆਣਿਆਂ ਨੇ ਕਹਿ ਦੇਣਾ ਕਿ ਉਧਰ ਤੋਪਾਂ ਜੰਬੂਰਿਆਂ ਰਹਿ ਕਿਲਿਆਂ ਦੀ ਇੰਨੀ ਗਿਣਤੀ ਹੈ, ਕਿਵੇਂ ਮੁਕਾਬਲਾ ਹੋਊਗਾ, ਤੇ ਇਹਨੇ ਕਹਿਣਾ ਬੰਦਾ ਸਿੰਘ ਬਹਾਦਰ ਨੇ ਕਿ ਫਿਕਰ ਨਾ ਕਰੋ ਖਾਲਸਾ ਜੀ, ਮੈਂ ਇੱਕ ਗੋਲਾ ਨਹੀਂ ਤੁਹਾਨੂੰ ਲੱਗਣ ਦੇਣਾ। ਇਸ ਤਰ੍ਹਾਂ ਤੁਸੀਂ ਕਹਿੰਦੇ ਹੋ, ਤੁਸੀਂ ਸਾਨੂੰ ਪਹਿਲਾਂ ਕਹਿੰਦੇ ਹੁੰਦੇ ਸੀਗੇ, ਸਢੌਰੇ ਵੇਲੇ ਵੀ ਇਹ ਗੱਲ ਕਹੀ ਸੀ, ਪਰ ਹੁਣ ਸਮਾਂ ਹੈ, ਕਿਉਂਕਿ ਹੁਣ ਮੈਦਾਨ ਹੈ ਤੇ ਚਾਰ ਚੁਫੇਰੇ ਜਿਹੜੀ ਹੈ ਦੁਸ਼ਮਣ ਦੀ ਫੌਜ ਬਹੁਤ ਭਾਰੀ ਗਿਣਤੀ ਵਿੱਚ ਆਈ ਹੈ।
ਉਨਕੇ ਸ਼ਸਤਰ ਸੋ ਉਨ ਲਗੈ ਉਨਕੋ ਨਾਮਕ ਨਾਸ ਕਰੇ। ਤੁਸੀਂ ਇਹ ਵੀ ਬਚਨ ਕਰਦੇ ਹੁੰਦੇ ਸੀ ਸਿੰਘਾਂ ਦੇ ਵਿੱਚ ਬੈਠ ਕਰਕੇ ਕਿ ਦੁਸ਼ਮਣ ਦੇ ਸ਼ਸਤਰ, ਦੁਸ਼ਮਣ ਦੇ ਹਥਿਆਰ ਜਿਹੜੇ ਨੇ ਉਹ ਵਾਪਸ ਜਾ ਕੇ ਦੁਸ਼ਮਣ ਨੂੰ ਹੀ ਲੱਗਣਗੇ, ਪਰ ਇਹ ਤਾਂ ਸਾਡੇ ਵੱਲ ਆ ਰਹੇ ਨੇ। ਚੌਪਈ ਸਿੰਘ ਮਝੈਲਨ ਬੰਦੇ ਕਹਿਓ, ਉਹ ਜਿਹੜੇ ਮਾਝੇ ਦੇ ਸਿੰਘ ਸਨ, ਰੋਪੜ ਦਰਰੇ ਦੇ ਤੋਂ ਜਿੱਤ ਕੇ ਆਏ ਸਨ, ਉਹ ਸਾਰੇ ਬਚਨ ਬਲਾਸ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨਾਲ ਕਰ ਰਹੇ ਹਨ। ਹਮ ਲਰਹਿ ਤੁਮ ਬੈਠੇ ਰਹਿਓ, ਅੱਛਾ ਅਸੀਂ ਤਾਂ ਲੜੀ ਜਾਈਏ ਤੇ ਤੁਸੀਂ ਆਰਾਮ ਨਾਲ ਇੱਥੇ ਓਹਲੇ 'ਚ ਉੱਚੇ ਥਾਂ ਬੈਠੇ ਰਹੋ, ਇਸ ਤਰ੍ਹਾਂ ਤਾਂ ਨਹੀਂ ਜੰਗਾਂ ਜਿੱਤੀਆਂ ਜਾਂਦੀਆਂ, ਇਸ ਤਰ੍ਹਾਂ ਯੁੱਧ ਨਹੀਂ ਲੜੇ ਜਾਂਦੇ ਬਾਬਾ ਜੀ। ਬੰਦੇ ਛੱਡ ਕੇ ਚੇਲੇ ਭਾਗੇ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਬੰਦੇ ਬਹਾਦਰ ਦੇ ਨਵੇਂ ਬਣੇ ਜਿਹੜੇ ਚੇਲੇ ਨਵੇਂ ਭਰਤੀ ਹੋਏ ਸੀ ਨਾ, ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਮੈਦਾਨ ਵਿੱਚ ਛੱਡ ਕੇ ਭੱਜ ਗਏ ਨੇ, ਸਾਰੇ ਤਿੱਤਰ ਬਿੱਤਰ ਹੋ ਗਏ। ਬਾਬਾ ਬੰਦਾ ਸਿੰਘ ਬਹਾਦਰ ਵੀ ਇਹੀ ਪਰਖ ਲੈ ਰਿਹਾ ਸੀ ਵੀ ਇਹ ਕਿੰਨੇ ਕੁ ਪਾਣੀ 'ਚ ਨੇ। ਲੜੇ ਖਾਲਸੇ ਹੋਏ ਹੋਏ ਆਗੇ, ਜਿਹੜਾ ਹੁਣ ਖਾਲਸਾ ਪੰਥ ਪਹਿਲਾਂ ਪੁਰਾਣਾ ਸੀ, ਜਿਹੜਾ ਇਹਨਾਂ ਜੰਗਾਂ ਯੁੱਧਾਂ ਵਿੱਚ ਆਇਆ ਸੀ, ਉਹ ਅੱਗੇ ਹੋ ਹੋ ਕੇ ਲੜਦੇ ਨੇ, ਦੁਸ਼ਮਣ ਦੇ ਨਾਲ ਲੋਹਾ ਲੈਂਦੇ ਨੇ, ਹਿੱਕਾਂ ਤਾਣ ਤਾਣ ਖਲੋਦੇ ਨੇ। ਦੋਹਰਾ ਉੱਚੀ ਰੋੜੀ ਦੇਖ ਕੇ ਬੰਦਾ ਬੈਠੋ ਜਾਏ। ਬੰਦਾ ਵੀ ਜੰਗ ਦਾ ਜਾਇਜ਼ਾ ਲੈਂਦਾ ਹੋਇਆ ਇੱਕ ਉਦੋਂ ਵੀ ਉੱਚੇ ਟਿੱਬੇ ਤੇ ਜਾ ਕਰਕੇ ਬੈਠ ਗਿਆ। ਉਹ ਦੇਖ ਰਿਹਾ ਸਾਰੀ ਕੰਡੀਸ਼ਨ, ਸਾਰੀ ਹਾਲਾਤ ਜਿਹੜੀ ਹੈ ਜੰਗ ਦੀ, ਵੀ ਕਿਹੜੇ ਪਾਸੇ ਕੀ ਕੁਛ ਲੱਗਿਆ ਤੇ ਕੌਣ ਜ਼ਿਆਦਾ ਵਾਰ ਕਰਦਾ, ਕਿਹੜੇ ਪਾਸੇ ਦੀ ਕੌਣ ਕਮਾਂਡ ਕਰ ਰਿਹਾ, ਇਹ ਸਾਰਾ ਕੁਛ ਜਾਇਜ਼ਾ ਉੱਚੀ ਥਾਂ ਤੇ ਬੈਠ ਕੇ ਬਾਬਾ ਬੰਦਾ ਸਿੰਘ ਬਹਾਦਰ ਲੈ ਰਿਹਾ। ਵਜ਼ੀਰੈ ਗੋਲਣ ਦਾ ਸੱਦ ਆਖਿਓ ਦਿਓ ਉਡਾਏ। ਤੇ ਜਿਹੜੇ ਤੋਪਚੀ ਸਨ, ਗੋਲੇ ਅੰਦਾਜ਼ ਸਨ, ਜਿਹੜੇ ਗੋਲਾ ਚਲਾਉਂਦੇ ਸਨ ਤੋਪਾਂ ਵਾਲੇ, ਜਿਨ੍ਹਾਂ ਨੂੰ ਫੌਜ ਦੇ ਵਿੱਚ ਗੰਨਰ ਕਹਿੰਦੇ ਨੇ, ਨਿਸ਼ਾਨੇਬਾਜ਼ ਸਨ। ਜਦੋਂ ਬੰਦੇ ਬਹਾਦਰ ਨੇ ਉੱਚੀ ਟਿੱਬੀ ਉੱਤੇ ਆਸਣ ਲਾ ਲਿਆ, ਵਜੀਦ ਖਾਂ ਤੋਪਚੀ ਨੂੰ ਬੰਦੇ ਬਹਾਦਰ ਵੱਲ ਇਸ਼ਾਰਾ ਕਰਕੇ ਕਹਿੰਦਾ ਕਿ ਉਹ ਬੈਠਾ ਹੈ ਜਿਹੜਾ ਇਹਨਾਂ ਦਾ ਆਗੂ ਆ, ਬੰਦਾ ਸਿੰਘ ਬਹਾਦਰ ਜਿਹਨੂੰ ਕਹਿੰਦੇ ਨੇ, ਨਿਸ਼ਾਨਾ ਬੰਦੇ ਬਹਾਦਰ ਦਾ ਲੈ ਤੇ ਤੋਪ ਨਾਲ ਉਸ ਨੂੰ ਉਡਾ ਦੇ। ਇਸ ਤਰ੍ਹਾਂ ਵਜੀਦੇ ਨੇ ਆਪਣੇ ਤੋਪਖਾਨੇ ਵਾਲੇ ਨੂੰ ਜਿਹੜਾ ਹੈ ਆਰਡਰ ਦਿੱਤਾ, ਹੁਕਮ ਦਿੱਤਾ ਹੈ। ਗੋਲੀ ਚੁੱਪ ਕਰ ਬੰਦਾ ਬਹਿ ਰਿਓ ਪਰਿਓ ਲੜਾਈ ਗਾੜ। ਬਾਬਾ ਬੰਦਾ ਸਿੰਘ ਬਹਾਦਰ ਮੌਨ ਹੈ, ਚੁੱਪ ਹੈ, ਹਿਰਦੇ ਦੇ ਅੰਦਰ ਵਾਹਿਗੁਰੂ ਦਾ ਜਾਪ ਚੱਲ ਰਿਹਾ ਹੈ, ਗੁਰਬਾਣੀ ਦੇ ਸ਼ਬਦ ਚੱਲ ਰਹੇ ਨੇ।
ਤੇ ਬੜੀ ਘਮਸਾਨ ਦੀ ਲੜਾਈ ਸ਼ੁਰੂ ਹੋ ਗਈ ਹੈ, ਲੜਾਈ ਹੋਰ ਤੇਜ਼ ਸ਼ੁਰੂ ਹੋ ਗਈ ਹੈ। ਗੋਲੀ ਗੋਲੇ ਬਹੁ ਪਵੈ, ਬੰਦਾ ਲਿਓ ਨ ਠਾਢ। ਕਹਿੰਦੇ ਨੇ ਬੜੇ ਗੋਲੇ ਗੋਲੀਆਂ ਸੱਜੇ ਖੱਬੇ ਵੱਜ ਰਹੇ ਨੇ ਸਾਰੇ ਉਹਨੂੰ, ਪਰ ਉਹਨੂੰ ਤਾਂ ਵੱਜਦਾ ਨਹੀਂ। ਬੰਦਾ ਬਹਾਦਰ ਜੰਗ ਦੇ ਵਿੱਚ ਆ ਕੇ ਖੜਾ ਨਹੀਂ ਹੁੰਦਾ ਹੋਇਆ, ਉੱਥੇ ਟਿੱਬੀ ਤੇ ਬੈਠਾ ਸਾਰੀ ਹਾਲਤ ਨੂੰ ਦੇਖ ਰਿਹਾ, ਤੱਕ ਰਿਹਾ, ਜਿਵੇਂ ਸਿਆਣੇ ਕਮਾਂਡਰ ਫੌਜ ਨੂੰ ਤੱਕਦੇ ਹੁੰਦੇ ਨੇ ਵੀ ਕਿਹੜੇ ਪਾਸੇ ਕਿਹੜਾ ਸ਼ਸਤਰ ਹੈ ਤੇ ਕਿੰਨੀ ਮਾਰ ਕਰਦਾ ਤੇ ਕੌਣ ਕਮਾਂਡ ਕਰਦਾ ਹੈ। ਚੌਪਈ ਤਬ ਲੋਗਨ ਕੋ ਚਿੰਤਾ ਪਰੀ। ਫੇਰ ਕਹਿੰਦੇ ਨੇ ਲੜਨ ਵਾਲੇ ਸਾਰੇ ਲੋਕਾਂ ਨੂੰ ਚਿੰਤਾ ਹੋ ਗਈ, ਫਿਕਰ ਪੈ ਗਿਆ ਕਿ ਹੁਣ ਬਾਬਾ ਬੋਲਣੋਂ ਹੀ ਹਟ ਗਿਆ, ਚੁੱਪ ਕਰ ਗਿਆ। ਕਿਉਂ? ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਪ੍ਰਭੂ ਦੀ ਯਾਦ ਵਿੱਚ, ਉਸ ਪਰਵਰਦਿਗਾਰ ਦੀ ਯਾਦ ਵਿੱਚ ਜੁੜਿਆ ਹੋਇਆ ਹੈ, ਸੁਰਤ ਉੱਥੇ ਜੁੜੀ ਹੋਈ ਹੈ, ਮੂੰਹ ਬੰਦ ਹੈ ਤੇ ਹਿਰਦੇ 'ਚ ਜਿਹੜਾ ਹੈ ਉਹ ਸਿਮਰਨ ਚੱਲ ਰਿਹਾ ਹੈ। ਹੁਣ ਜਿਹੜੇ ਉਸ ਮੰਜ਼ਿਲ ਨੂੰ ਨਹੀਂ ਪਹੁੰਚੇ ਹੋਏ, ਜਿਨ੍ਹਾਂ ਦਾ ਉਹਨਾਂ ਸਿਮਰਨ ਭਜਨ ਨਹੀਂ, ਉਹਨਾਂ ਨੂੰ ਫਿਕਰ ਪੈ ਗਿਆ ਵੀ ਇਹ ਤਾਂ ਜਮਾਂ ਹੀ ਚੁੱਪ ਕਰ ਗਿਆ। ਬੰਦਾ ਬੈਠ ਇਹਾਂ ਰਹਿ ਮਰੀ। ਤੋਪਾਂ ਦੇ ਗੋਲੇ ਬੰਦੇ ਦੇ ਉੱਤੋਂ ਦੀ ਸ਼ੂਕਦੇ ਚਲੇ ਜਾ ਰਹੇ ਹਨ। ਲੋਕ ਆਪਸ ਵਿੱਚ ਕਹਿੰਦੇ ਹਨ ਕਿ ਬੰਦਾ ਸਿੰਘ ਚੁੱਪ ਕਰਕੇ ਬੈਠਾ ਹੈ, ਇੱਥੇ ਹੀ ਰਹਿ ਜਾਵੇਗਾ ਮਰਿਆ ਹੋਇਆ ਹੀ, ਇੱਥੇ ਇਹਨੇ ਮਰ ਜਾਣਾ, ਕਿਉਂਕਿ ਤੋਪਾਂ ਦੇ ਗੋਲੇ ਇਹਦੇ ਵੱਲ ਜਾ ਰਹੇ ਨੇ। ਵਜੀਦੇ ਨੂੰ ਪਤਾ ਲੱਗ ਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਆਹੀ ਹੈ ਜਿਹੜਾ ਉੱਚੇ ਥਾਂ ਤੇ ਬੈਠਾ ਹੈ। ਗੋਲੇ ਸ਼ੂਕਤ ਸੁਣ ਨਾ ਸਕੈ, ਉਹ ਤਾਂ ਗੋਲਿਆਂ ਦੀ ਸ਼ੂਕ ਹੀ ਨਹੀਂ ਸੁਣ ਸਕੇ। ਕੱਚੇ ਪਿੱਲੇ ਸੀ ਨਾ ਜੇ ਨਵੇਂ ਰਲੇ ਸਨ ਉਹ, ਗੋਲਿਆਂ ਦੀ ਠਾਹ ਠਾਹ ਸੁਣਨ ਸਾਰ ਹੀ ਉਹ ਉੱਥੋਂ ਤੁਰਦੇ ਬਣੇ ਨੇ। ਸਭ ਇੱਧਰ ਉੱਧਰ ਲੁਕਦੇ ਛਿਪਦੇ ਫਿਰਦੇ ਨੇ, ਜਿਹੜੇ ਨਵੇਂ ਭਰਤੀ ਹੋਏ ਨੇ ਜਾਂ ਜਿਹੜੇ ਲੁਟੇਰੇ ਸੀ। ਲੁਟੇਰੇ ਤਾਂ ਜਿਹੜੇ ਸੀ ਘੱਟੋ ਘੱਟ ਵੀ 80 ਪੈਸੇ ਜਿਹੜੇ ਉਹ ਨਿਕਲ ਗਏ ਨੇ ਉੱਥੋਂ, ਕਿਉਂਕਿ ਉਹ ਤਾਂ ਲੁੱਟਣ ਵਾਸਤੇ ਆਏ ਸੀ। ਲੁਟੇਰਾ ਕਦੇ ਜੰਗ ਨਹੀਂ ਕਰਦਾ ਹੁੰਦਾਗਾ ਤੇ ਡਾਕੂ ਕਦੇ ਜਿਹੜਾ ਉਹ ਮੈਦਾਨ ਛੱਡ ਕੇ ਨਹੀਂ ਭੱਜਦਾ। ਇਹ ਨਿਸ਼ਾਨੀਆਂ ਨੇ। ਇਹੀ ਕਹਾਣੀ ਗੁਰੂ ਕੇ ਸਿੱਖੋ ਹੁਣ ਦੀ ਹੈ। ਹੁਣ ਜਿਨ੍ਹਾਂ ਨੂੰ ਅਸੀਂ ਆਗੂ ਮੰਨ ਲੈਂਦੇ ਹਾਂ, ਆਹ ਜਿਹੜਾ ਅਬਦਾਲੀ ਦਲ ਹੈ, ਦਲਾਲੀ ਦਲ ਹੈ, ਇਹ ਉਹ ਸਿੰਘਾਂ ਚੋਂ ਨਹੀਂ, ਇਹ ਸਿੱਖ ਨਹੀਂ ਗੇ, ਇਹ ਸਿਰਫ ਕੁਰਸੀ ਦੇ ਭੁੱਖੇ ਨੇ। ਇਸ ਕਰਕੇ ਜੰਗਾਂ ਲੜਨ ਵਾਲੇ ਲੋਕ ਨਹੀਂ, ਇਹ ਤਾਂ ਕੁਰਸੀ ਖਾਤਰ ਖੁਸ਼ਾਮਦੀ ਕਰਕੇ ਪੈਰੀਂ ਹੱਥ ਲਾ ਕੇ ਰਾਜ ਕਰਨ ਵਾਲੇ ਲੋਕ ਨੇ। ਜਿਹੜਾ ਖਾਲਸਾ ਹੈ ਇਹ ਨਹੀਂ ਸੋਚਦਾ ਵਾਧਾ ਨਾ ਘਾਟਾ, ਨਾ ਨੁਕਸਾਨ ਨਾ ਨਫਾ, ਇਹ ਆਪਦਾ ਜਿਹੜਾ ਹੈ ਮਾਰਗ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸਾਏ ਹੋਏ ਤੇ ਤੁਰਦਾ ਜਾ ਰਿਹਾ।
ਕੋ ਕਹੈ ਇਹ ਇਹਾਂ ਮਰ ਜਾਊਗਾ, ਕਈ ਕਹਿੰਦੇ ਨੇ, ਦਲੀਲਾਂ ਦਿੰਦੇ, ਕਹਿੰਦੇ ਇਹਨੇ ਤਾਂ ਇੱਥੇ ਹੀ ਮਰ ਜਾਣਾ ਤੇ ਦੂਜਿਆਂ ਨੂੰ ਵੀ ਮਰਵਾਊਗਾ। ਕੋ ਕਹੈ ਜਾਂ ਫਕੀਰ ਲੁਕ ਜਾਊਗਾ, ਜਾਂ ਫਿਰ ਕਹਿੰਦੇ ਨੇ ਇਹ ਫਕੀਰ ਹੈ, ਇਹ ਸਾਧ ਹੈ, ਇਹ ਲੁਕ ਜਾਣਾ, ਇਹਨੇ ਗੁਪਤ ਹੋ ਜਾਣਾ ਜੇ ਨਾ ਮਰਿਆ। ਕੋ ਕਹੈ ਹਮ ਹੀ ਕੋ ਖੁਆਰੀ, ਕਈ ਕਹਿੰਦੇ ਨੇ ਕਿ ਖੁਆਰੀ ਤਾਂ ਸਾਰੀ ਹੀ ਹੋਣੀ ਹੈ, ਕਿਉਂਕਿ ਅਸੀਂ ਅੱਗੇ ਲੜੇ ਹਾਂ ਤੇ ਸਾਡੀ ਖੁਆਰੀ ਖੱਜਲ ਖੁਆਰੀ ਹੋਣੀ, ਹੁਣ ਅਸੀਂ ਮਰਨਾ ਹੈ, ਇਹਦਾ ਕੀ ਹੈ, ਇਹ ਤਾਂ ਫਕੀਰ ਹੈ, ਇਹ ਤਾਂ ਹੁਣ ਭੱਜ ਜਾਊਗਾ ਤੇ ਇਹ ਕੀ ਪਤਾ ਕਿੱਥੇ ਚਲਿਆ ਜਾਊ, ਕਿਹੜਾ ਕੋਈ ਮਿਹਣਾ ਦੇਣ ਵਾਲਾ ਇਹਨੂੰ ਮਿਲਣਾ, ਕਿਉਂਕਿ ਦੂਰ ਚਲਿਆ ਜਾਊ ਜਿੱਥੇ ਇਹਨੂੰ ਕੋਈ ਜਾਣਦਾ ਨਹੀਂ, ਇਹਨੇ ਭਗਵੇਂ ਪਾ ਲੈਣੇ ਨੇ। ਜਿਨ ਕੇ ਆਹੇ ਅਡੰਬਰ ਭਾਰੀ, ਜਿਨ੍ਹਾਂ ਦੇ ਭਾਰੀ ਅਡੰਬਰ ਨੇ, ਜਿਨ੍ਹਾਂ ਦਾ ਨਾਮ ਗ੍ਰਾਮ ਹੈ, ਫਲਾਣਾ ਸਿੰਘ ਭੱਜ ਗਿਆ, ਕੀ ਮੂੰਹ ਦਿਖਾਵਾਂਗੇ ਪੰਥ ਵਿੱਚ, ਇਸ ਕਰਕੇ ਸੋਚਾਂ ਵਿੱਚ ਪੈ ਗਏ। ਕਿਉਂਕਿ ਬੰਦਾ ਸਿੰਘ ਬਹਾਦਰ ਦਾ ਨਾ ਤਾਂ ਕੋਈ ਪਿੰਡ ਦਾ ਪਤਾ ਹੈ, ਨਾ ਕੋਈ ਐਡਰੈਸ ਦਾ ਪਤਾ ਹੈ, ਵੀ ਇਹਦਾ ਕੀ ਹੈ, ਤਾਂ ਪਤਾ ਨਹੀਂ ਕਿੱਧਰ ਚਲੇ ਜਾਓ, ਪਹਾੜੀਆਂ ਨੂੰ ਨਿਕਲ ਜਾਊਗਾ। ਆਪਣੇ ਤਾਂ ਨਾਮਾਂ ਦਾ ਵੀ ਪਤਾ ਹੈ, ਆਪਣੇ ਪਿੰਡਾਂ ਦਾ ਵੀ ਪਤਾ ਹੈ, ਆਪਣੇ ਪਰਿਵਾਰਾਂ ਦਾ ਪਤਾ ਹੈ, ਤੇ ਜੇ ਆਪਾਂ ਮੈਦਾਨ ਛੱਡ ਕੇ ਭੱਜਦੇ ਹਾਂ ਤਾਂ ਆਪਾਂ ਨੂੰ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਭੰਡ ਭੰਡ ਸਾਡੇ ਪਰਿਵਾਰਾਂ ਨੂੰ ਮਾਰ ਦੇਣਗੀਆਂ, ਉਹਨਾਂ ਨੂੰ ਜੀਣ ਨਹੀਂ ਦੇਣਾ। ਤਬੈ ਖਾਲਸਾ ਉਪਜੋ ਰੋਹ, ਇਹ ਗੱਲ ਸੁਣ ਕੇ ਫਿਰ ਖਾਲਸੇ ਦੇ ਅੰਦਰ ਜਿਹੜਾ ਰੋਹ ਜਾਗਿਆ, ਪੂਰਾ ਵੀਰ ਰਸ ਦੇ ਵਿੱਚ ਆਇਆ। ਦੁਸ਼ਮਣ ਨਾਲ ਲੜਨ ਦੇ ਵਾਸਤੇ ਖਾਲਸਾ ਜਿਵੇਂ ਸਤਿਗੁਰਾਂ ਦੇ ਅੱਗੇ ਹੋ ਕੇ ਲੜਦਾ ਸੀ, ਖਾਲਸਾ ਉਸ ਰੰਗ ਦੇ ਵਿੱਚ ਰੰਗਿਆ ਗਿਆ ਹੈ। ਲੜੈ ਖਾਲਸਾ ਆਗੇ ਹੋਏ, ਖਾਲਸੇ ਨੇ ਬੰਦੇ ਦੀ ਓਟ ਛੱਡ ਦਿੱਤੀ ਹੈ, ਗੁਰੂ ਦੀ ਓਟ ਤੱਕ ਲਈ ਹੈ ਤੇ ਖਾਲਸਾ ਅੱਗੇ ਹੋ ਹੋ ਕੇ ਲੜ ਰਿਹਾ ਹੈ। ਛੱਡੋ, ਕਹਿੰਦੇ ਨੇ ਕਹਿਓ ਖਾਲਸੇ ਤੁਮ ਟਿਕ ਬਹਿ ਰਹੋ, ਤੇ ਖਾਲਸਾ ਕਹਿੰਦਾ ਹੁਣ ਅਸੀਂ ਤਾਂ ਗੁਰੂ ਦੇ ਸਿੱਖ ਹਾਂ, ਸਾਡੇ ਅੰਦਰ ਅੰਮ੍ਰਿਤ ਦੀ ਦਾਤ ਜਿਹੜੀ ਹੈ ਉਹ ਗਈ ਹੈ, ਸਾਡੇ ਰੋਮ ਰੋਮ 'ਚ ਰਚੀ ਹੋਈ ਹੈ, ਸਾਡੇ ਖੂਨ ਦੇ ਕਤਰੇ ਕਤਰੇ ਦੇ ਵਿੱਚ ਅੰਮ੍ਰਿਤ ਦੀ ਘੁੱਟ ਗਈ ਹੋਈ ਹੈ, ਇਸ ਕਰਕੇ ਤੂੰ ਬੈਠਾ ਰਹਿ। ਰੁੱਖਾ ਬੋਲੇ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ, ਕਹਿੰਦੇ ਤੂੰ ਤਾਂ ਬੈਠਾ ਰਹਿ ਇੱਥੇ, ਤੇਰਾ ਕੀ ਹੈ ਸਾਧੜੇ ਦਾ, ਤੂੰ ਤਾਂ ਬਾਣਾ ਲਾਹ ਕੇ ਸਾਧਾਂ ਵਾਲਾ ਪਾ ਲੇਗਾ, ਵਿਹਲੜਾਂ ਵਾਲਾ। ਕਿਉਂਕਿ ਭਗਵੇਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੁਰਬਾਣੀ ਦੇ ਵਿੱਚ ਵੀ ਨਿੰਦਿਆ ਗਿਆ। ਕਦੇ ਤੁਸੀਂ ਸ਼ਬਦ ਸੁਣੋ ਜਾਂ ਪੜ੍ਹੋ, ਪੰਕਤੀਆਂ ਆਉਂਦੀਆਂ ਨੇ, ਪੂੰਵਰ ਤਾਪ ਗੇਰੀ ਕੇ ਬਸਤਰਾ, ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਦੇਸ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਕਹਿੰਦੇ ਨੇ ਧੂਣੀਆਂ ਤਾਪਣੀਆਂ, ਗੇਰੂ ਰੰਗੇ ਕੱਪੜੇ ਜਿਨ੍ਹਾਂ ਨੂੰ ਭਗਵਾਂ ਕਹਿੰਦੇ ਆ, ਭਗਵੇਂ ਪਾ ਲਏ ਨੇ। ਪੂੰਵਰ ਤਾਪ ਕਹਿੰਦੇ ਧੂਣੀਆਂ ਤਾਪਣੀਆਂ, ਗੇਰੀ ਕੇ ਬਸਤਰਾ, ਗੇਰੂ ਰੰਗੇ ਕੱਪੜੇ ਪਾ ਲੈਣੇ, ਪਹਿਨ ਲੈਣੇ, ਚੋਲੇ ਚਾਦਰੇ ਪਹਿਨ ਲੈਣੇ।
ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਕਹਿੰਦੇ ਨੇ ਕੰਮ ਤੋਂ ਡਰਦਾ ਕੰਮ ਚੋਰ ਜਿਹੜਾ ਸੀ ਉਹ ਘਰੋਂ ਭੱਜ ਗਿਆ, ਬਾਹਰ ਜਾ ਕੇ ਗੇਰੂ ਰੰਗੇ ਕੱਪੜੇ ਪਾ ਲਏ ਬੇਸ਼ਰਮਾਂ ਵਾਲੇ। ਦੇਸ਼ ਛੋੜ ਪਰਦੇਸੈ ਧਾਇਆ, ਆਪਣਾ ਇਲਾਕਾ, ਆਪਣਾ ਏਰੀਆ, ਆਪਣਾ ਦੇਸ਼ ਛੱਡਿਆ, ਪਰਦੇਸ ਚਲਿਆ ਗਿਆ ਜਿੱਥੇ ਕੋਈ ਜਾਣ ਪਛਾਣ ਨਹੀਂ ਸੀ, ਕੋਈ ਭਾਈ ਬੰਦ ਨਹੀਂ ਸੀ, ਉੱਥੇ ਚਲਿਆ ਗਿਆ ਭਗਵਾਂ ਪਹਿਨ ਕੇ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਇਸ ਭਗਵੇਂ ਦੀ ਨਿੰਦਿਆ ਕੀਤੀ ਹੈ ਗੁਰਬਾਣੀ ਦੇ ਵਿੱਚ। ਹਾਂਜੀ, ਤਾਂ ਖਾਲਸਾ ਇਸ ਤਰ੍ਹਾਂ ਕਹਿਣ ਲੱਗਿਆ, ਤੂੰ ਬੈਠਾ ਰਹਿ ਇੱਥੇ, ਅਸੀਂ ਆਪੇ ਲੜਾਂਗੇ। ਤਬ ਉਸ ਕੀਓ ਦਗਾ ਦਗਬਾਜ, ਦਗਬਾਜ ਕਹਿੰਦੇ ਨੇ ਛਲੀਆ ਫਰੇਬੀ ਧੋਖੇਬਾਜ਼ੀ ਨੂੰ ਕਹਿੰਦੇ ਆ। ਜੋ ਬਜੀਦੇ ਵੱਲੋਂ 1000 ਸਿਪਾਹੀ ਲੈ ਕੇ ਆਇਆ ਸੀ ਦਗੇਬਾਜ਼, ਜਦੋਂ ਧੋਖੇਬਾਜ਼ ਦੇਖਿਆ ਕਿ ਖੂਬ ਲੜਾਈ ਮੱਚ ਗਈ ਹੈ, ਉਹ ਜਿਹੜਾ ਫਰੇਬੀ ਸੀ ਬਜੀਦੇ ਦਾ ਬੰਦਾ, ਉਹ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਵਿੱਚ ਪ੍ਰਵੇਸ਼ ਹੁੰਦਾ ਹੈ। ਤੇ ਕਹਿੰਦਾ ਉਹਨੇ ਆ ਕੇ ਪਤਾ ਕੀ ਕਿਹਾ, ਭੇਸ ਜਿਹੜਾ ਉਹ ਸਿੰਘਾਂ ਵਾਲਾ ਪਹਿਨਿਆ ਹੋਇਆ, ਆ ਕੇ ਕਹਿਣ ਲੱਗਿਆ, ਸਿੰਘੋ ਆਓ ਆਪਾਂ ਭੱਜ ਚੱਲੀਏ, ਆਪਣਾ ਜਥੇਦਾਰ ਕੁਛ ਨਹੀਂ ਕਰਦਾ, ਆਪਾਂ ਕਿਉਂ ਜਾਨ ਗਵਾਉਣੀ ਹੈ, ਜਾਂ ਹੱਥ ਖੜੇ ਕਰ ਦਈਏ, ਪੇਸ਼ ਹੋ ਜਾਈਏ। ਦੋ ਹੀ ਗੱਲਾਂ ਨੇ। ਡਾਰ ਲੂਟ ਚਲਿਓ ਪਿੱਛੇ ਭਾਜ, ਉਹ ਲੁੱਟ ਮਚਾ ਕੇ ਤੇ ਸਿੰਘਾਂ ਦੇ ਵਿੱਚੋਂ ਹੱਥੋਂ ਪਾਈ ਹੋ ਕੇ ਤੇ ਪਿੱਛੇ ਨੂੰ ਭੱਜਣ ਲੱਗਿਆ। ਤੇ ਸਿੰਘਾਂ ਨੇ ਕੀ ਫੇਰ ਕੀ ਹੋਇਆ ਕਿ ਘੋੜੇ ਤੇ ਗਿਰ ਸੋ ਮਰ ਗਏ। ਉਹ ਧੋਖੇਬਾਜ਼ ਜਿਹੜਾ ਸਿੰਘਾਂ ਦੇ ਵਿੱਚ ਆਇਆ ਸੀ, ਦੁਸ਼ਮਣ ਦੀ ਫੌਜ ਦਾ ਬੰਦਾ, ਉਹ ਕਹਿੰਦਾ ਘੋੜੇ ਤੋਂ ਡਿੱਗ ਕੇ ਤੇ ਮਰ ਗਿਆ ਕੁੱਤੇ ਦੀ ਮੌਤ। ਡਿੱਗਦੇ ਦੀ ਧੌਣ ਟੁੱਟ ਗਈ ਹੈ, ਸਿਰ ਪਰਨੇ ਡਿੱਗਿਆ ਹੈ, ਉਹ ਅੱਲਾ ਨੂੰ ਪਿਆਰਾ ਹੋ ਗਿਆ। ਉਣ ਜੋ ਕੀਤੋ ਸੋ ਉਨ ਪਇਓ, ਜਿਹੜਾ ਕੁਛ ਉਹਨੇ ਕੀਤਾ ਸੀ ਉਹਦਾ ਫਲ ਉਹਨੂੰ ਮਿਲ ਗਿਆ, ਧੋਖੇ ਦਾ ਉਹਨੇ ਫਲ ਪ੍ਰਾਪਤ ਕਰ ਲਿਆ। ਦੋਹਰਾ ਹਸ ਬੰਦੇ ਘੋੜੇ ਮੰਗਿਓ, ਕਹਿ ਮਾਲਕ ਪਹੁੰਚੋ ਆਏ। ਜਦੋਂ ਇਹ ਧੋਖੇਬਾਜ਼ ਭੱਜ ਗਿਆ ਤਾਂ ਸਿੰਘਾਂ ਦਾ ਮੋਰਚਾ ਨਾ ਹਿੱਲਿਆ, ਸਿੰਘ ਡਟੇ ਰਹੇ। ਉਦੋਂ ਬਾਬਾ ਬੰਦਾ ਸਿੰਘ ਬਹਾਦਰ ਆਸਣ ਤੋਂ ਕਹਿੰਦਾ, ਲਿਆਓ ਘੋੜਾ ਲਿਆਓ, ਹੁਣ ਮੈਂ ਸਵਾਰੀ ਕਰਨੀ ਹੈ ਤੇ ਮੈਂ ਜੰਗ 'ਚ ਜਾਣਾ ਤੇ ਮੇਰਾ ਮਾਲਕ ਆ ਗਿਆ, ਹੁਣ ਮੈਨੂੰ ਕਹਿੰਦੇ ਨੇ ਆਗਿਆ ਹੋ ਗਈ ਆ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਹੁਣ ਲਿਆਓ ਘੋੜਾ ਸਵਾਰ ਹੋ ਕੇ ਤੇ ਹੁਣ ਮੈਂ ਜੰਗ ਲੜੂੰਗਾ। ਮਾਰੋ ਲੇਵੋ ਲੂਟ ਕੇ ਦਿਓ ਸੋ ਤੀਰ ਚਲਾਏ। ਕਹਿੰਦਾ ਤਕੜੇ ਹੋ ਜੋ ਖਾਲਸਾ ਜੀ, ਹੁਣ ਆਪਣਾ ਸਮਾਂ ਆ ਗਿਆ ਜਿੱਤਣ ਦਾ। ਉਹਨੇ ਸਤਿਗੁਰਾਂ ਦਾ ਬਖਸ਼ਿਆ ਹੋਇਆ ਜਿਹੜਾ ਤੀਰ ਸੀ, ਜਿਹੜੇ 5 ਤੀਰ ਬਖਸ਼ੇ ਸੀ, ਉਹਨਾਂ ਤੀਰਾਂ ਚੋਂ ਇੱਕ ਤੀਰ ਕੱਢ ਕੇ ਕਮਾਨ ਤੇ ਰੱਖਿਆ ਤੇ ਦੁਸ਼ਮਣ ਦੇ ਵੱਲ ਕਹਿੰਦੇ ਨੇ ਚਲਾ ਦਿੱਤਾ ਕਮਾਨ ਦੇ ਵਿੱਚੋਂ ਤੀਰ।
ਚੌਪਈ ਚਲਤ ਤੀਰ ਉਨ ਘਟਾ ਉਠਾਇਓ। ਜਦੋਂ ਤੀਰ ਬਾਬਾ ਬੰਦਾ ਸਿੰਘ ਬਹਾਦਰ ਦਾ ਚੱਲਿਆ, ਧਰਤੀ ਤੋਂ ਕਹਿੰਦੇ ਧੂੜ ਉੱਠ ਖਲੋਤੀ ਤੇ ਦਿਸਣੋਂ ਹਟ ਗਿਆ। ਘੋੜਿਆਂ ਦੇ ਅੱਖਾਂ 'ਚ ਵੀ ਰੇਤਾ ਪੈ ਗਿਆ ਦੁਸ਼ਮਣ ਦੇ, ਤੇ ਦੁਸ਼ਮਣ ਦੇ ਵੀ ਅੱਖਾਂ 'ਚ ਰੇਤਾ ਪੈ ਗਿਆ। ਇੰਨੀ ਜਾਨੀ ਘਟਾ ਘੋਰ ਹੋਈ ਹੈ, ਹੱਥ ਨੂੰ ਹੱਥ ਮਾਰਿਆ ਨਹੀਂ ਦੀਦਾ। ਤੁਰਕਨ ਕੀ ਸੋ ਆਂਖੀਂ ਪਇਓ, ਤੇ ਤੁਰਕਾਂ ਦੀਆਂ ਜਿਹੜੀਆਂ ਅੱਖਾਂ ਸੀ ਉਹ ਮਿੱਟੀ ਘੱਟੇ ਨਾਲ ਭਰ ਗਈਆਂ। ਉਸੀ ਘੱਟੇ ਸੋ ਅੰਧੇ ਭਏ, ਉਸ ਘੱਟੇ ਨਾਲ, ਉਸ ਧੂੜ ਨਾਲ ਜਿਹੜੇ ਨੇ ਤੁਰਕ ਅੰਨ੍ਹੇ ਹੋ ਗਏ ਨੇ, ਦਿਸਣੋਂ ਹਟ ਗਿਆ। ਆਪਸ ਮੈਂ ਲੜ ਕੇ ਮਰ ਗਏ। ਹੁਣ ਉਹ ਆਪਸ ਦੀ ਲੜ ਕੇ ਮਰ ਗਏ, ਇੱਕ ਦੂਜੇ ਨੂੰ ਵੱਢੀ ਜਾਂਦੇ ਨੇ, ਉਹ ਗਿਆ ਸਿੱਖ, ਉਹ ਗਿਆ ਸਿੱਖ, ਉਹ ਬੰਦਾ ਬਹਾਦਰ ਗਿਆ, ਇਉਂ ਭੁਲੇਖੇ ਦੇ ਵਿੱਚ ਤੇ ਇੱਕ ਦੂਜੇ ਨੂੰ ਮਾਰੀ ਤੁਰੇ ਆਉਂਦੇ ਨੇ। ਤਹੀਂ ਹਕਾਰ ਖਾਲਸੇ ਦਿਓ। ਤੇ ਫਿਰ ਕੀ ਹੋਇਆ ਕਿ ਉੱਥੇ ਹੀ ਖਾਲਸੇ ਨੂੰ ਲੜਾਈ ਵਿੱਚ ਕਹਿੰਦੇ ਨੇ ਝੋਕ ਦਿੱਤਾ ਕਿ ਤਕੜੇ ਹੋ ਕੇ ਖਾਲਸਾ ਜੀ ਹੁਣ ਅੱਗੇ ਵਧੋ, ਹੁਣ ਆਪਣੀ ਜਿੱਤ ਪ੍ਰਾਪਤ ਹੈ। ਜਦੋਂ ਇੰਨਾ ਹੌਸਲਾ ਦਿੱਤਾ ਤੇ ਖਾਲਸੇ ਨੇ ਅੱਗਾ ਕਦਮ ਪੱਟਿਆ ਹੈ ਤੇ ਜੈਕਾਰੇ ਛੱਡੇ ਨੇ। ਜਨ ਸਿੱਧ ਇੱਜੜ ਸ਼ੇਰ ਸੋ ਪਇਓ। ਜਿਵੇਂ ਬੱਕਰੀਆਂ ਦੇ ਇੱਜੜ ਦੇ ਵਿੱਚ ਸ਼ੇਰ ਵੜ ਜਾਂਦਾ ਨਾ, ਤੇ ਜਿਹੜਾ ਪੂਰੇ ਦਾ ਪੂਰਾ ਇੱਜੜ 200-400 ਬੱਕਰੀ ਦਾ, ਉਹ ਫਿਰ ਵਾਪਸ ਨੂੰ ਪਾਸੀ ਆਸੀ ਭੱਜਦਾ। ਇਸ ਤਰ੍ਹਾਂ ਤੁਰਕਾਂ ਦੀ ਫੌਜ ਜਿਹੜੀ ਹੈ ਬੰਦਾ ਸਿੰਘ ਬਹਾਦਰ ਦੇ ਤੀਰ ਚੱਲਣ ਤੋਂ ਬਾਅਦ ਅਸਤ ਬਸਤ ਹੋ ਗਈ, ਇੱਧਰ ਉੱਧਰ ਭੱਜਣ ਲੱਗ ਪਈ ਹੈ, ਪੈਰ ਛੱਡ ਦਿੱਤੇ ਨੇ। ਤੇ ਉਹ ਖਾਲਸਾ ਦੀਨ ਜੋ ਤੁਰਕਨ ਕੇ ਲੱਭੇ ਸਰਦਾਰ, ਜਿਹੜੇ ਤੁਰਕਾਂ ਦੇ ਮੁਗਲਾਂ ਦੇ ਆਗੂ ਲੱਭੇ, ਤੇ ਉਹ ਖਾਲਸੇ ਦੀਨੇ ਮਾਰ, ਉਹਨਾਂ ਨੂੰ ਕਹਿੰਦੇ ਨੇ ਫਿਰ ਖਾਲਸੇ ਨੇ ਮਾਰ ਦਿੱਤਾ, ਝਟਕਾ ਦਿੱਤਾ, ਉਹਨਾਂ ਦੀਆਂ ਧੌਣਾਂ ਧੜਾਂ ਨਾਲੋਂ ਵੱਖ ਕਰ ਦਿੱਤੀਆਂ। ਕਿਲਾ ਗੱਡ ਕੋ ਅੱਗੇ ਗਿਆ। ਦੱਸਦੇ ਨੇ ਕਿ ਇਹਦੇ ਉੱਤੇ ਸਿੰਘਾਂ ਨੂੰ ਇੰਨਾ ਜ਼ਿਆਦਾ ਗੁੱਸਾ ਸੀ ਕਿ ਇਹਦੀ ਜਿਹੜਾ ਹਲਕ ਦੇ ਵਿੱਚ ਜਿਹੜਾ ਕਿੱਲਾ ਗੱਡ ਦਿੱਤਾ, ਇਸ ਤਰੀਕੇ ਦੇ ਨਾਲ ਮਾਰਿਆ ਇੱਕ ਕਮਾਂਡਰ ਨੂੰ ਦੁਸ਼ਮਣਾਂ ਨੇ। ਜਹਾਂ ਵਜ਼ੀਰਾ ਤਹਾਂ ਵਜ਼ੀਰਾ ਸਸਕਤ ਪਿਆ। ਤੇ ਕਹਿੰਦੇ ਵਜੀਦੇ ਦੇ ਜੋ ਤੀਰ ਵੱਜਿਆ ਨਾ, ਤੇ ਵਜੀਦਾ ਹਾਥੀ ਤੋਂ ਥੱਲੇ ਡਿੱਗ ਪਿਆ, ਹਾਥੀ ਤੋਂ ਥੱਲੇ ਡਿੱਗ ਪਿਆ ਤੇ ਤੜਫਦਾ ਅਜੇ। ਕਿੱਲਾ ਗੱਡ ਕੋ ਅੱਗੇ ਗਿਆ, ਤੇ ਫਿਰ ਉਹਦੇ ਗੁਪਤ ਅੰਗਾਂ ਦੇ ਵਿੱਚ ਕਿੱਲਾ ਜਿੰਦੇ ਸਿੰਘਾਂ ਨੇ ਠੋਕ ਦਿੱਤਾ। ਬੁਰੀ ਹਾਲਤ ਨਾਲ ਉਹਨੂੰ ਮਾਰਨਾ ਚਾਹੁੰਦੇ ਸੀ, ਕਿਉਂਕਿ ਉਹਦੇ ਉੱਤੇ ਗੁੱਸਾ ਹੀ ਇੰਨਾ ਸੀ। ਉਹਨੇ ਮਾਸੂਮ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਸੀ, ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕੀਤਾ ਸੀ। ਇਸ ਕਰਕੇ ਇੰਨਾ ਗੁੱਸੇ ਦੇ ਵਿੱਚ ਆ ਕਰਕੇ ਕਮੌਤ ਮਾਰਨਾ ਚਾਹੁੰਦੇ ਨੇ ਗੁਰੂ ਕੇ ਸਿੰਘ ਵਜੀਦੇ ਨੂੰ। ਬੰਦੇ ਵੈੜਨ ਸਾਥ ਘਸੜਾਇਆ।
ਉਦੋਂ ਬਾਅਦ ਕੀ ਕੀਤਾ, ਅਜੇ ਅੱਧ ਮਰਿਆ ਹੈ, ਜਾਨ ਨਹੀਂ ਨਿਕਲੀ, ਸੁਰਤ ਪੂਰੀ ਹੈ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ, ਸਿੰਘੋ ਮਾਰਿਓ ਨਾ, ਵੇਖਿਓ ਧੌਣ ਨਹੀਂ ਵੱਢਣੀ ਇਹਦੀ। ਉਦੋਂ ਹੀ ਕੀ ਕੀਤਾ ਕਿ ਦੋ ਬੈੜਕਿਆਂ ਦੇ ਮਗਰ, ਬੈੜਕਿਆਂ ਦੇ ਗਲ 'ਚ ਪੰਜਾਲੀ ਪਾ ਕੇ ਤੇ ਉਹਨਾਂ ਮਗਰ ਰੱਸਾ ਪਾ ਕੇ ਉਹਦੀਆਂ ਲੱਤਾਂ ਬੰਨ੍ਹ ਦਿੱਤੀਆਂ। ਉੱਥੋਂ ਫਿਰ ਬੈੜਕੇ ਜਿਹੜੇ ਨੇ ਸਰਹੰਦ ਵੱਲ ਨੂੰ ਭਜਾਏ ਨੇ। ਇੱਕ ਸਿੰਘ ਨੂੰ ਕਹਿਤਾ ਤੂੰ ਇਹਨਾਂ ਨੂੰ ਭਜਾਈ ਚੱਲ। ਤੇ ਫਿਰ ਉਹ ਪਿੱਛੇ ਘੜੀਸੀ ਦਾ ਜਾ ਰਿਹਾ ਹੈ ਬਜੀਦਾ ਸਰਹੰਦ ਵੱਲ, ਜਿਹੜੇ ਨੇ ਉਹ ਬਲਦਾਂ ਦੀ ਜੋੜੀ ਉਹਨੂੰ ਘੜੀਸੀ ਤੁਰੇ ਆਉਂਦੇ ਆ। ਉਹਦਾ ਮੁਰਦਾ ਖਰਾਬ ਹੋ ਰਿਹਾ, ਬੁੜਕ ਬੁੜਕ ਕੇ ਵੱਜਦਾ ਧਰਤੀ ਤੇ। ਦੋਹਰਾ ਇਤੀ ਵਜ਼ੀਰ ਮਾਰਿਓ ਜੇਠ ਸੁਦੀ ਕੇ ਮਾਹੇ। ਇੱਧਰ ਕਹਿੰਦੇ ਨੇ ਬਜੀਦਾ ਮਾਰਤਾ, ਜੇਠ ਮਹੀਨੇ ਦੀ ਸੁਦੀ ਦੀ ਸੀ, ਚਾਨਣ ਪੱਖ ਸੀ, ਉਸ ਮਹੀਨੇ ਵਿੱਚ ਇਹ ਸਾਕਾ ਹੋਇਆ। ਪੂਰੀਆਂ ਗਰਮੀਆਂ ਸਨ ਜੋਰਾਂ ਤੇ, ਜਦੋਂ ਵਜੀਦ ਖਾਂ ਮਾਰ ਕੇ ਸਰਹੰਦ ਨੂੰ ਫਤਿਹ ਕੀਤਾ, ਸਰਹੰਦ ਤੇ ਜਿੱਤ ਪ੍ਰਾਪਤ ਕੀਤੀ, ਘੜੀਸ ਘੜੀਸ ਕੇ ਬਲਦਾਂ ਦੇ ਮਗਰ ਮਾਰਿਆ। 1767 ਚੱਪੜ ਚਿੜੀ ਕੇ ਪਾਹੇ, 1767 ਸੰਮਤ ਬਿਕਰਮੀ ਸੀ ਉਸ ਮੌਕੇ। ਇਹ ਚੱਪੜ ਚਿੜੀ ਜਿਹੜੀ ਵੱਜਦੀ ਹੈ ਸਰਹੰਦ ਦੇ ਬਾਹਰ ਨਿਕਲ ਕੇ, ਜੋ ਜੰਗ ਦਾ ਮੈਦਾਨ ਸੀ ਖਰੜ ਵੱਲ, ਇਸ ਮੈਦਾਨ ਵਿੱਚ ਬਜੀਦੇ ਨੂੰ ਇਸ ਤਰੀਕੇ ਦੇ ਨਾਲ ਮਾਰਨਾ ਕੀਤਾ, ਉਹ ਸਾਹਿਬਜ਼ਾਦਿਆਂ ਦਾ ਬਦਲਾ ਲਿਆ। ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ। ਇਹ ਪ੍ਰਸੰਗ ਸਮਾਪਤ ਹੈ। ਅਗਲੇ ਪ੍ਰਸੰਗ ਦੀ ਵਿਚਾਰ ਆਪਾਂ ਅਗਲੇ ਐਪੀਸੋਡ ਵਿੱਚ ਕਰਾਂਗੇ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।